ਉਹਦੇ ਬਾਰੇ ਆਪਾਂ ਮੈਂ ਸਾਰਾ ਗਰੁੱਪ 'ਚ ਪਾ ਦੂੰਗਾ, ਜਿਸ ਦਿਨ ਜਾਣਾ ਹੋਵੇ ਸਾਨੂੰ ਉਹ ਦੱਸ ਦੇਵੇ। ਤੇ ਹੁਣ ਇਸ ਵੇਲੇ ਕਿਨੂੰ ਸਮਾਪਤੀ ਆ। ਅਸੀਂ ਧੰਨਵਾਦੀ ਹਾਂ ਗੋਲਡੀ ਭਾਜੀ ਹੋਣਾਂ ਦੇ, ਜਿਨ੍ਹਾਂ ਨੇ ਬਹੁਤ ਹੀ ਸਾਡਾ ਯੂਨੀਅਨ ਦਾ ਸਾਥ ਦਿੱਤਾ। ਲਵਲੀ ਭਾਜੀ ਹੋਣਾਂ ਦਾ, ਅਵਤਾਰ ਸਿੰਘ ਜੀ ਗਿੱਲ ਗੱਡਾ ਕੋਟ ਫਤੂਹੀ, ਹਰਪ੍ਰੀਤ ਸਿੰਘ ਜੀ ਮਰਵਾਹਾ, ਤਰਨ ਸਿੰਘ ਤਰਨਜੀਤ ਸਿੰਘ ਜੀ ਠਿੰਡਾ, ਮਨਜਿੰਦਰ ਸਿੰਘ ਜੀ ਬੰਕਾ ਲੰਬੜਦਾਰ, ਕੁਲਵਰਨ ਸਿੰਘ ਸਿੱਧੂ ਚੈਨਲ ਵਾਲੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਟੋਡਰਪੁਰ ਤੋਂ ਭਾਜੀ ਆਏ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬੂਟੇ ਭਾਜੀ ਹੋਣਾਂ ਦਾ ਬਹੁਤ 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 ਧੰਨਵਾਦ, ਜਿਨ੍ਹਾਂ ਨੇ ਸਵੇਰੇ ਆ ਕੇ ਸਾਡੇ ਨਾਲ ਇਹ ਸਹਿਯੋਗ ਕੀਤਾ ਕਿ ਅੱਜ ਦਾ ਭਾਜੀ ਪ੍ਰੋਗਰਾਮ ਕੀ ਆ। ਇਹ ਸਾਰਾ ਜੋ ਉਪਰਾਲਾ ਕੀਤਾ ਗੋਲਡੀ ਭਾਜੀ ਹੋਣਾਂ ਨਾਲ ਰਲ ਕੇ ਬੂਟੇ ਭਾਜੀ ਨੇ ਤੇ ਗੋਲਡੀ ਭਾਜੀ ਨੇ ਕੀਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ। ਏਐਸਆਈ ਸਰਦਾਰ ਸੁਖਵਿੰਦਰ ਸਿੰਘ ਜੀ, ਜੋ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਸ਼ਾਸਨ ਦੇ ਏਐਸਆਈ ਇੱਥੇ ਸਾਡੇ ਹਲਕਾ ਇੰਚਾਰਜ ਆ, ਜਦ ਵੀ ਉਹਨਾਂ ਦੇ ਕੋਲ ਆਵੋ ਬਹੁਤ ਹੀ ਸਤਿਕਾਰ ਦੇ ਨਾਲ ਗੱਲਾਂ ਬਾਤਾਂ ਸਾਡੀਆਂ ਸੁਣਦੇ ਆ। ਸਾਡੇ ਹਲਕੇ ਨੂੰ ਬਹੁਤ ਉਹਨਾਂ ਦੀ ਦੇਣ ਆ। ਬਿੱਲਾ ਭਾਜੀ ਖੜੌਦੀ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਦਾਤੇ ਤੋਂ ਸਰਦਾਰ ਜੋਗਾ ਸਿੰਘ ਜੀ ਪ੍ਰਧਾਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜਿੰਨੇ ਸਾਰੇ ਪਿੰਡਾਂ ਤੋਂ ਆਏ ਆ ਸਾਡੇ ਵੀਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਇਸ ਵੇਲੇ ਸਮਾਪਤੀ ਕਰਨ ਲੱਗੇ ਅਸੀਂ, ਟਾਈਮ ਚਾਰ ਵਜੇ ਦਾ ਦਿੱਤਾ ਆ, ਤੇ ਉਹਦੇ ਲਈ ਮਤਲਬ ਜਿੰਨਾ ਵੀ ਇਹ ਆਪਣਾ ਉਪਰਾਲਾ ਸਾਰਾ ਇਕੱਠਾ ਕਰਕੇ ਤੇ ਫੇਰ ਦੂਜੇ ਜਾਣਾ। ਬਾਕੀ ਜੇ ਹੋਰ ਕੋਈ ਕਿਸੇ ਨੇ ਗੁਣਤਾ ਹੀ ਰਹਿੰਦੀ ਹੋਵੇ, ਕੋਈ ਗੱਲਬਾਤ ਕਿਸੇ ਨੇ ਕਰਨੀ ਹੈ, ਇੱਥੇ ਸਟੇਜ ਤੇ ਕਰ ਸਕਦਾ, ਕੋਈ ਮਨਾਹੀ ਨਹੀਂ ਹੈਗੀ।
ਵੇ ਭਾਜੀ ਹੁਣੀ ਇੱਕ ਸ- ਸੁਝਾਅ ਦਿੱਤਾ ਕਿ ਜਾਣੀ ਜਿੱਦਾਂ ਜਿੰਨੇ ਵੀ ਪਿੰਡਾਂ ਤੋਂ ਆਇਓ ਆ, ਇਹ ਭਾਜੀ ਹੁਣੀ ਕਹਿੰਦੇ ਤੁਸੀਂ ਹੁਕਮ ਕਰੋ ਕਿ ਜਾਣੀ ਸਾਰੇ ਹੀ ਇਹਨਾਂ ਨੂੰ ਕਿ ਜਾਣੀ ਜਿੰਨੇ ਇੱਕ ਇੱਕ ਆਪਣਾ ਨੰਬਰ ਜਿਹੜਾ ਜਿਹੜਾ ਦਿਲੋਂ ਚਾਹੁੰਦਾ ਕਿ ਅਸੀਂ ਸਾਥ ਦੇਣਾ ਔਰ ਮੈਂ ਆਪਣੇ ਪਿੰਡ ਦੱਸੂਗਾ, ਬੰਦੇ ਇਕੱਠੇ ਕਰਕੇ ਲੈ ਕੇ ਜਾਵਾਂਗੇ, ਉਹ ਆਪਣਾ ਇੱਕ ਇੱਕ ਜਣਾ ਨੰਬਰ ਲਿਖਾ ਸਕਦਾ। ਪ੍ਰਧਾਨ ਜੀ ਕੋਲ ਖੜੇ ਆ, ਇਹ ਵੀ ਆਪਣੀ ਡਾਇਰੀ ਦੇ ਵਿੱਚ ਇੱਕ ਨੰਬਰ ਫੀਡ ਕਰ ਲਓਗੇ, ਜਿਹੜਾ ਕੱਲ ਪਿੰਡ ਭਰਤੀ ਇੱਕ ਇੱਕ ਇਨਸਾਨ ਹੋਊਗਾ, ਉਹਦੀ ਜ਼ਿੰਮੇਵਾਰੀ ਪਿੰਡ ਦੀ ਹੋਊਗੀ ਔਰ ਉਸ ਇਨਸਾਨ ਦੀ ਨਾਲ ਪ੍ਰਧਾਨ ਨੇ ਅਟੈਚਮੈਂਟ ਹੋਊਗੀ, ਫਿਰ ਸਾਰਾ ਕੁਝ ਸਮੇਂ ਨਾਲ ਉਲੀਕਿਆ ਜਾਊਗਾ।
ਤਾਂ ਬਾਕੀ ਜਿੰਨੇ ਵੀ ਗੁਰੂ ਘਰ ਜਾਂਦੇ ਆ ਜਾਂ ਪਿੰਡ ਪ੍ਰਤੀ ਇੱਕ ਜ਼ਰੂਰੀ ਆ ਕਿ ਜਾਣੀ ਜਿਹੜੀ ਇਹ ਡੱਲੇਵਾਲ ਸਾਹਿਬ ਦੀ ਸਿਹਤਯਾਬ ਲਈ ਅਰਦਾਸ ਹਰ ਪਿੰਡ ਵਿੱਚ ਕੀਤੀ ਜਾਵੇ ਤਾਂ ਕਿ ਉਹ ਚੜ੍ਹਦੀ ਕਲਾ 'ਚ ਰਹਿਣ, ਪ੍ਰਮਾਤਮਾ ਉਹ ਸਿਹਤਯਾਬ ਹੋਣ, ਠੀਕ ਹੋਣ। ਔਰ ਜੇ ਅਸੀਂ ਇਕੱਠ ਕਰਕੇ ਉਹਨਾਂ ਨਾਲ ਜਾਵਾਂਗੇ, ਤੁਰਾਂਗੇ, ਇਸ ਸੰਘਰਸ਼ ਜਿੱਤਾਂਗੇ ਤਾਂ ਉਹਨਾਂ ਦਾ ਆਪਣਾ ਜਿਹੜਾ ਵਰਤ ਆ ਇਹ ਜਿਹੜਾ ਵਰਤ ਆ ਟੁੱਟੇ, ਮਰਨ ਵਰਤ ਜਿਹੜਾ ਟੁੱਟ ਜਾਵੇ। ਔਰ ਪ੍ਰਮਾਤਮਾ ਅੱਗੇ ਇਹੀ ਅਪੀਲ ਆ ਕਿ ਜਾਣੀ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ। ਬਾਕੀ ਧੰਨਵਾਦ ਸਾਰੇ ਅੱਡੇ ਵਾਲੇ ਦਾ ਦੁਬਾਰਾ ਕਰਦਾ ਜੀ, ਔਰ ਜਿੰਨੇ ਵੀ ਸੱਜਣ ਭਰਾ ਕਿਸਾਨ ਆਏ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਗੋਲਡੀ ਬੇਕਰੀ ਵਾਲਾ ਰਾਣਾ ਪਾ, ਇਹਦਾ ਵੀ ਬਹੁਤ ਬਹੁਤ ਧੰਨਵਾਦ, ਲੰਗਰ ਦਾ ਪ੍ਰਬੰਧ ਕੀਤਾ ਔਰ ਚਾਹ ਪਾਣੀ ਦਾ ਪ੍ਰਬੰਧ ਆ, ਨਾਲ ਪ੍ਰਸ਼ਾਸਨ ਦਾ ਵੀ ਬਹੁਤ ਬਹੁਤ ਧੰਨਵਾਦ। ਸੁਖਵਿੰਦਰ ਭਾਜੀ ਹੁਣੀ ਇੱਥੇ ਪਹੁੰਚੇ, ਬਹੁਤ ਵਧੀਆ ਤਰ੍ਹਾਂ ਸਾਡਾ ਸਾਥ ਦਿੱਤਾ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਟੋਡਰਪੁਰ ਤੋਂ ਆਏ ਮੇਰੇ ਵੀਰ ਬੱਬੀ ਭਾ ਹੁਣੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹ ਇਹ ਤਾਂ ਪਹਿਲਾਂ ਤੋਂ ਜਾਂਦੇ ਆ ਜੀ ਅੰਦੋਲਨ 'ਚ, ਪਹਿਲਾਂ ਵੀ ਬਹੁਤ ਗਏ, ਹੁਣ ਵੀ ਨਿਸ਼ਾਨੀ ਪੱਗਾਂ ਹਰੀਆਂ ਬੰਨੀਆਂ ਆ ਔਰ ਇਹ ਪੱਕੇ ਹੀ ਨਾਲ ਜੁੜੇ ਹੋ ਆ, ਬੜੇ ਖੁਸ਼ ਆ ਅਸੀਂ ਇਹਨਾਂ ਨਾਲ ਹੁਣ ਨਾਲ ਮੋਢੇ ਦਾ ਮੋਢਾ ਲਾ ਕੇ ਖੜਨਾ ਸਾਡੀ ਜ਼ਿੰਮੇਵਾਰੀ ਬਣਦੀ ਆ। ਜੇ ਹੁਣ ਅਸੀਂ ਖੁੰਝ ਗਏ ਫਿਰ ਸਮਝ ਲਓ ਸਦਾ ਲਈ ਖੁੰਝ ਗਏ, ਇਹ ਬੇਲਾ ਸੰਭਾਲ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਸਰਕਲ ਦੇ ਗਰੁੱਪਾਂ ਦੇ ਵਿੱਚ ਜਿਸ ਵੀ ਮੇਰੇ ਵੀਰ ਨੇ ਐਡ ਹੋਣਾ, ਉਹ ਸਾਨੂੰ ਆਪਣਾ ਫੋਨ ਨੰਬਰ ਤੇ ਨਾਂ ਦੇ ਦੇਵੇ। ਜਿਹੜਾ ਮੇਰਾ ਟੈਲੀਫੋਨ ਨੰਬਰ ਇਸ ਵੇਲੇ ਚੱਲਦਾ ਮੇਰੇ ਕੋਲ ਮੌਜੂਦਾ ਅਠਾਨਵੇਂ ਪੰਜ ਸੌ ਬਵੰਜਾ ਤਿਰਾਸੀ ਛੇ ਸੌ ਸੱਤ। ਜਦ ਮਰਜ਼ੀ ਸਾਡੇ ਨਾਲ ਸੰਪਰਕ ਕਰੋ, ਅਸੀਂ ਰਾਤ ਨੂੰ ਦਿਨ ਨੂੰ ਮੋਢੇ ਨਾਲ ਮੋਢਾ ਚੱਲਣ ਨਾਲ ਲਾ ਕੇ ਚੱਲਣ ਲਈ ਤਿਆਰ ਹਾਂ।
ਇੱਕ ਵਾਰੀ ਹੋਰ ਦੱਸੋ, ਇੱਕ ਵਾਰੀ ਹੋਰ।
ਟੈਲੀਫੋਨ ਨੰਬਰ ਮੇਰਾ, ਮੇਰਾ ਨਾਮ ਜਸਵੀਰ ਸਿੰਘ, ਪਿੰਡ ਚੇਲਾ। ਟੈਲੀਫੋਨ ਨੰਬਰ ਹੈਗਾ ਅਠਾਨਵੇਂ ਪੰਜ ਬਵੰਜਾ ਤਿਰਾਸੀ ਛੇ ਜ਼ੀਰੋ ਸੱਤ। ਇਸ ਕਰਕੇ ਮੈਂ ਦੱਸਦਾ ਵੀ ਜਿਹੜੀਆਂ ਤੁਸੀਂ ਇਕਾਈਆਂ ਬਣਾਉਣੀਆਂ ਆ, ਰਜਿਸਟਰ ਜ਼ਰੂਰ ਆਪਣੇ ਮਨ ਤੋਂ ਪੱਕਾ ਬਣਾ ਲਓ। ਜੇ ਮੋਹਰਲੀ ਕਣਕ ਵੇਚਣੀ ਆ, ਜੋ ਹਾਲਾਤ ਮੋਹਰੇ ਸਾਡੇ ਕੰਨਾਂ 'ਚ ਆਵਾਜ਼ਾਂ ਪੈਂਦੀਆਂ ਆ, ਮੈਂ ਬੋਲ ਨਹੀਂ ਸਕਦਾ ਪਬਲਿਕ ਦੇ ਸਾਹਮਣੇ, ਜੋ ਕੰਨਾਂ 'ਚ ਆਵਾਜ਼ਾਂ ਪੈਂਦੀਆਂ ਆ, ਨਾ ਦਿਨ ਨੂੰ ਨੀਂਦ ਆਉਂਦੀ ਆ ਨਾ ਰਾਤ ਨੂੰ, ਤੇ ਉਹਨੂੰ ਕਰਨਾ ਕੀ ਆ। ਰਾਸ਼ਨ ਪਾਣੀ ਹਰੇਕ ਨੇ ਖਾਣਾ, ਪ੍ਰਸ਼ਾਦਾ ਹਰੇਕ ਨੇ ਛਕਣਾ, ਚੱਲ ਨਹੀਂ ਸਕਦਾ ਪ੍ਰਸ਼ਾਦੇ ਤੇ ਬਿਨਾਂ ਦੋ ਵੀ ਮਿੰਟ ਵੀ ਕੋਈ, ਜਿਹਦਾ ਤਰਨਜੀਤ ਭਾਜੀ ਹੁਣੀ ਦੱਸਿਆ। ਇਸ ਕਰਕੇ ਹੁਣ ਟਾਈਮ ਹੋ ਗਿਆ। ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਵੀਰੋ, ਬੇਨਤੀ ਹੈ ਜੀ ਵੀ ਜਾਇਓ ਨਾ ਹਜੇ। ਆਪਾਂ ਅੱਜ ਦਾ ਇਕੱਠ ਕੀਤਾ, ਇੰਨਾ ਪ੍ਰਬੰਧ ਕੀਤਾ, ਹੁਣ ਨਾ ਇੱਕ ਇੱਕ ਬੰਦਾ ਜ਼ਿੰਮੇਵਾਰੀ ਜ਼ਰੂਰ ਲਓ ਪਿੰਡ ਦਾ, ਹਰੇਕ ਪਿੰਡ ਦਾ। ਉਹ ਜ਼ਿੰਮੇਵਾਰੀ ਇਹ ਆ ਵੀ ਤੁਸੀਂ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਦੋ ਟਾਈਮ ਡੱਲੇਵਾਲ ਸਾਹਿਬ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਾਉਣੀ ਆ। ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ, ਹਿੰਦੂ ਭਰਾ ਜਿਹੜੇ ਆ, ਜੇ ਕੋਈ ਮੰਦਰਾਂ ਦੇ ਵਿੱਚ ਜਾਂਦਾ ਉਹ ਉਪਰਾਲਾ ਕਰ ਸਕਦਾ ਉਹ ਕਰੇ, ਜਿਹੜਾ ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦਾ ਉਹ ਜਾਵੇ, ਜਿੱਥੇ ਵੀ ਆਪਾਂ ਕਰਾ ਸਕਦੇ ਹੋ ਕਰਾਓ ਤੇ ਇੱਕ ਨੰਬਰ ਜ਼ਰੂਰ ਦੇ ਕੇ ਜਾਓ ਤਾਂ ਜੋ ਉਹਨਾਂ ਦੇ ਨਾਲ ਕਮੇਟੀ ਵੱਲੋਂ ਸੰਪਰਕ ਕੀਤਾ ਜਾਵੇ ਤੇ ਅਪਡੇਟ ਲਈ ਜਾਵੇ। ਇਸ ਦੇ ਨਾਲ ਕੀ ਆ, ਜਿਹੜਾ ਸਾਡਾ ਆ ਉਹ ਹੌਸਲਾ ਅਫਜ਼ਾਈ ਜ਼ਿਆਦਾ ਵੱਧਦੀ ਆ, ਪਿੰਡਾਂ ਦੇ ਵਿੱਚ ਗੱਲ ਤੁਰੂਗੀ, ਉਹਦੇ ਨਾਲ ਸਾਡੇ ਮੋਮੈਂਟਮ ਜਿਹੜੀ ਆ ਉਹ ਹੋਰ ਵੀ ਬਣੂਗੀ। ਸੋ ਸਾਰੇ ਵੀਰਾਂ ਨੂੰ ਬੇਨਤੀ ਆ, ਹਰੇਕ ਪਿੰਡਾਂ ਵਾਲੇ ਘੱਟੋ ਘੱਟ ਇੱਕ ਜਾਂ ਦੋ ਨੰਬਰ ਕਮੇਟੀ ਨੂੰ ਜ਼ਰੂਰ ਲਿਖਾ ਕੇ ਜਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।